ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਹਾਂ ਵੀ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਅੱਜ ਤਾਂ ਰਾਤ ਪੈ ਗਈ ਮੈਨੂੰ, ਅੱਜ ਨਹੀਂ ਮੈਂ ਸਾਰਾ ਦਿਨ ਟਿਕੀ। ਤੇ ਸਵੇਰੇ ਦਿਖਾਉਂਗੀ ਮੈਂ ਤੁਹਾਨੂੰ ਆਪਣੇ ਅੰਬ ਤੇ ਬੁਲਬੁਲ ਨੇ ਪਾ ਲਿਆ ਆਲ੍ਹਣਾ। ਤੇ ਮੈਂ ਅੱਜ ਦਿਨੇ ਸਾਰਾ ਦਿਨ ਨਾ ਦੇਖੀ ਗਈ, ਨਾ ਤਾਂ ਬੁਲਬੁਲ ਟਿਕੀ ਤੇ ਨਾ ਮੈਂ ਟਿਕੀ। ਉਹ ਜਾਵੇ ਤੇ ਧਾਗਾ ਚੱਕ ਲਿਆਵੇ, ਕਿਤੇ ਡੱਕਾ ਚੱਕ ਲਿਆਵੇ, ਤੇ ਮੈਂ ਵੀ ਕਿਤੇ ਅੰਦਰ ਤੇ ਕਿਤੇ ਬਾਹਰ, ਬਸ ਆਈਂ ਗੇੜਿਆਂ 'ਚ ਰਹੀ। ਤੇ ਅੱਜ ਸਵੇਰ ਦੀ ਨਾ ਥੋੜ੍ਹੀ ਜਿਹੀ ਟੈਨਸ਼ਨ ਬਹੁਤ ਜ਼ਿਆਦਾ ਸੀਗੀ, ਤਾਂ ਕਰਕੇ ਨਾ ਕੈਮਰਾ ਔਨ ਕੀਤਾ ਨਾ ਲਾਇਆ। ਪੇਟੀ 'ਚ ਹੋਊਗੀ, ਉੱਤੇ ਹੀ ਹੋਊ ਲਾਲ ਜੀ, ਖੋਲੋ ਮੈਂ ਦੇਖ ਦਿੰਦੀ। ਤੇ ਨਾ ਦਿਲ ਕੀਤਾ। ਰਾਤ ਨਾ ਬੇਟੇ ਦਾ ਫੋਨ ਉੱਥੇ ਡਿੱਗ ਪਿਆ ਸੀਗਾ, ਗਰਾਊਂਡ ਖੇਡਣ ਗਏ ਦਾ, ਤੇ ਅੱਧੀ ਰਾਤ ਤੱਕ ਭਾਲਦੇ ਰਹੇ, 10-11 ਵਜੇ ਤੱਕ। ਆਹ ਪਾ ਲਓ ਚਿੱਟੀ। ਤੇ ਲੱਭਿਆ ਨਹੀਂ ਸੀਗਾ। ਫਿਰ ਚੱਲ ਆ ਕੇ 11 ਵਜੇ ਤੇ ਨਾ ਰੋਟੀ ਖਾਧੀ ਕਰਨ ਨੇ, ਉਵੇਂ ਪੈ ਗਿਆ ਆ ਕੇ ਵਿਚਾਰਾ ਆਪਦਾ। ਤੇ ਆਪਦੇ ਵੀ ਫਿਰ ਮਨ ਨੂੰ ਉਹੀ ਗੱਲ ਆਪਣੀ ਹੈ ਨਾ, ਬੱਚਿਆਂ ਨਾਲ ਮਾਵਾਂ ਦੀ ਸਾਂਝ ਹੁੰਦੀ ਆ, ਇਹ ਆਪਣੀ ਆਂਦਰਾਂ ਦੀ ਸਾਂਝ ਹੁੰਦੀ ਹੈ ਬੱਚਿਆਂ ਨਾਲ। ਮੈਂ ਤਾਂ ਨਾ ਰਾਤ ਉੱਠ ਉੱਠ ਵੇਖਾਂ ਵੀ ਕਰਨ ਸੁੱਤਾ ਪਿਆ ਕਿ ਜਾਗਦਾ। ਮੈਨੂੰ ਇੱਕ ਮਿੰਟ ਵੀ ਨੀਂਦ ਨਹੀਂ ਆਈ, ਮੈਂ ਨਹੀਂ ਸੁੱਤੀ ਜਮਾਂ ਵੀ। ਕਿਉਂ ਗਵਾਚੇ ਤਾਂ ਆਪਾਂ ਨੂੰ 10 ਰੁਪਈਏ ਨਹੀਂ ਮਾਣ ਹੁੰਦੇ, ਤੇ ਆਪਾਂ ਉਹਨਾਂ ਨੂੰ ਵੀ ਪਛਤਾਵਾ ਤਾਂ ਇੱਕ ਵਾਰ ਆਪਾਂ ਨੂੰ ਲੱਗ ਜਾਂਦਾ ਵੀ ਹੈ ਨਾ, ਹਾਏ 10 ਡਿੱਗ ਪਏ। ਤੇ ਊਂ ਆਪਾਂ ਕਹਿਣ ਨੂੰ ਭਲਾ ਕਹੀ ਜਾਈਏ ਵੀ ਚੱਲ ਕੋਈ ਨਹੀਂ, 500-700 ਦਾ ਕੀ ਹੁੰਦਾ, 5-7 ਹਜ਼ਾਰ ਦਾ ਕੀ ਹੁੰਦਾ, ਇਹ ਗੱਲਾਂ ਆਪਣੇ ਕਹਿਣ ਦੀਆਂ ਹੁੰਦੀਆਂ, ਪਰ ਪਛਤਾਵਾ ਆਪਾਂ ਨੂੰ 10 ਰੁਪਈਆਂ ਦਾ ਵੀ ਹੁੰਦਾ। ਕਿਉਂ ਆਪਣੇ ਕਮਾਏ ਵੇ ਹੁੰਦੇ, ਹੱਕ ਦੇ ਹੁੰਦੇ ਆ। ਤੇ ਫੋਨ ਸੀਗਾ ਮਹਿੰਗਾ ਫੋਨ, ਬੇਟੀ ਨੇ ਭੇਜਿਆ ਸੀ ਬਾਹਰੋਂ। ਫੋਨ ਸੀਗਾ 16 ਪ੍ਰੋ, ਆਈਫੋਨ ਐਪਲ 16 ਪ੍ਰੋ ਸੀਗਾ। ਤੇ ਇੱਥੇ ਆਪਣੇ ਇੰਡੀਆ ਦਾ 1.60 ਦਾ ਬਣਦਾ ਉਹ। ਤੇ ਮੈਂ ਤਾਂ ਕਰੀ ਜਾਵਾਂ ਵਾਖਰੂ, ਇੰਨੇ ਦਾ ਤਾਂ ਟਰੈਕਟਰ ਆ ਜਾਂਦਾ ਜਿੰਨੇ ਦਾ ਫੋਨ ਗਵਾਚ ਗਿਆ। ਹੁਣ ਤਾਂ ਮੈਨੂੰ ਹਾਸਾ ਆਉਂਦਾ, ਮਿਲ ਗਿਆ, ਪਰ ਦਿਨੇ ਅੱਜ ਮੇਰਾ ਹਾਲ ਵੇਖਣ ਵਾਲਾ ਸੀ। ਮੈਂ ਨਹੀਂ ਟਿਕੀ, ਇੱਕ ਕਮਰੇ 'ਚ, ਦੂਜੇ 'ਚ, ਦੂਜੇ 'ਚ ਉੱਧਰ। ਕਿਉਂ ਜਵਾਕ ਕੱਲੀ ਵੇਖ ਕੇ ਮੈਨੂੰ ਤਾਂ ਜਮਾਂ ਹੀ ਨਾ ਹਾਸਾ ਆਵੇ। ਤੇ ਹੁਣ ਮਿਲ ਗਿਆ, ਹੁਣ ਹੱਸਿਆ ਕਰਨ ਵੀ।
ਲੈ ਲੈ ਦਿਖਾਈ।
ਲੈ।
ਚੱਲ ਪਿਆ?
ਹਾਂ, ਹੁਣ।
ਆ ਸੀਗਾ ਕਰਨ ਦਾ ਫੋਨ।
ਲਿਆ ਦੇ ਹੁਣ।
16। ਹਾਂ, ਕਰਨ ਵੀ ਹੁਣ ਖੁਸ਼ ਆ। ਹੋਰ ਕਰਨ ਤਾਂ ਸਾਡੀ ਜਿੰਦ ਜਾਨ ਆ, ਕਰਨ ਨੂੰ ਤਾਂ ਅਸੀਂ ਦੇਖ ਦੇਖ ਜਿਉਂਦੇ ਆ। ਤੇ ਬਾਹਲੀ ਟੈਨਸ਼ਨ ਸੀਗੀ। ਚਲੋ ਫਿਰ ਮਾਲਕ ਅੱਗੇ ਅਰਦਾਸ ਬੇਨਤੀ ਕੀਤੀ ਵੀ ਪ੍ਰਮਾਤਮਾ, ਇਹ ਅੰਦਰ ਰੱਖਿਆ ਵਾ ਹੈ ਨਾ, ਜੇ ਤਾਂ ਹੋਏ ਹੱਕ ਦੇ। ਹਾਂ ਹਾਂ, ਆਹੀ ਤਾਂ ਗੱਲ ਆ, ਤਾਂ ਹੀ ਤਾਂ ਇਹਦਾ ਜੀ ਨਹੀਂ ਸੀ ਲੱਗਦਾ ਰਾਤ। ਤੇ ਵੀ ਜੇ ਤਾਂ ਹੱਕ ਦੇ ਹੋਏ, ਕਿਉਂ ਧੀ ਧਿਆਣੀ ਕੰਨਿਆ ਬੱਚੀ ਨੇ ਆਪਣੀ ਨੇ 8-8 ਘੰਟੇ ਖੜ ਖੜ ਕੇ ਸ਼ਿਫਟਾਂ ਲਾ ਕੇ ਵਿਚਾਰੀ ਨੇ ਲੈ ਕੇ ਦਿੱਤਾ ਤੇ ਹੁਣ ਮਿਲ ਗਿਆ। ਉੱਥੋਂ ਕਿਸੇ ਨੂੰ ਮਿਲ ਗਿਆ ਸੀਗਾ ਰਾਤ, ਕਿਉਂ ਆਏ ਨਾ ਖੇਡਦੇ ਬੱਚੇ ਹਨੇਰੇ ਤੱਕ, ਤੇ ਉੱਥੇ ਜਿਹੜਾ ਕੋਈ ਸਭ ਤੋਂ ਮਗਰੋਂ ਉੱਥੇ ਫਿਰਦੇ ਹੋਣਗੇ ਇੱਕ ਦੋ ਮੁੰਡੇ, ਤੇ ਉਹ ਜਦੋਂ ਫੋਨ ਇਧਰੋਂ ਲਾਇਆ ਤੇ ਸਾਇਲੈਂਟ ਸੀਗਾ, ਰਿੰਗ ਤੇ ਨਹੀਂ ਸੀਗਾ, ਉਹ ਕਿੱਟ ਚੋਂ ਕਿਤੇ ਡਿੱਗ ਪਿਆ ਤੇ ਫਿਰ ਚੱਕ ਕੇ ਲੈ ਗਏ ਘਰੇ। ਅੱਜ ਉਹਨਾਂ ਨੇ ਦੇਤਾ। ਚਲੋ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਹੈ ਨਾ ਦੇਤਾ ਆਪਾਂ ਨੂੰ ਚੀਜ਼ ਆਪਣੀ। ਤੇ ਚਲੋ ਜੀ, ਕਰਦੇ ਆ ਤੁਹਾਡੇ ਗੱਲਾਂ ਬਾਤਾਂ। ਬੁਲਬੁਲ ਦਾ ਵੀ ਵਿਚਾਰੀ ਦਾ ਤੁਹਾਨੂੰ ਮੈਂ ਆਲਣਾ ਦਿਖਾਵਾਂ। ਲੈ ਬੁਲਬੁਲ ਨੇ ਅੱਜ ਆਲਣਾ ਪਾਇਆ ਤੇ ਮੈਂ ਸਾਰਾ ਦਿਨ ਕੱਢੀ ਟੈਨਸ਼ਨ 'ਚ। ਹੁਣ ਮੈਂ ਨਾ ਆਟਾ ਗੁੰਨ ਲਾਂ, ਮੈਨੂੰ ਅੱਜ ਕੰਮ ਨੂੰ ਵੀ ਬਹੁਤ ਹਨੇਰਾ ਹੋ ਗਿਆ। ਆਟਾ ਗੁੰਨ ਕੇ ਬੀਬੀ ਨੂੰ ਲਾਵਾਂ ਰੋਟੀ, ਫਿਰ ਮੈਂ ਕਰਦੀ ਧੂਪ ਛਿੱਟਾ, ਨਾਲੇ ਮੈਂ ਕਰਦੀ ਆ ਤੁਹਾਡੇ ਨਾਲ ਗੱਲਾਂ ਬਾਤਾਂ। ਰਾਣੀ, ਦੁੱਧ ਠੰਡਾ ਹੋਇਆ ਪਿਆ ਵਾ ਕਰਨ ਦਾ। ਆ ਹੁਣ ਕੱਢੀਆਂ ਰੋਟੀਆਂ, ਉਦੋਂ ਨਹੀਂ ਦਿੱਤੀਆਂ। ਜਦੋਂ ਧਾਰਾਂ ਚੋਣ ਗਏ ਸੀ ਉਦੋਂ ਨਹੀਂ ਦਿੱਤੀਆਂ ਰੋਟੀਆਂ। ਉਦੋਂ ਪਰ ਮੈਂ ਹੀ ਲੈ ਕੇ ਗਈ ਆ, ਮੈਨੂੰ ਵੀ ਖਿਆਲ ਨਹੀਂ ਆਇਆ। ਸਿਆਲ 'ਚ ਵਧੀਆ ਹੁੰਦਾ, ਮੱਕੀ ਦਾ ਆਟਾ ਹੁੰਦਾ ਵਿੱਚ, ਜਮਾਂ ਨਹੀਂ ਪਰਾਤ ਨੂੰ ਲੱਗਦਾ। ਆ ਕਣਕ ਦਾ ਆਟਾ ਪਰਾਤ ਹੀ ਲਿਪੀ ਜਾਂਦੀ ਹੈ, ਨਿੱਤ ਨਿੱਤ ਖਰੋਚਦੀ ਹੈ, ਫੇਰ ਆਟਾ ਗੁੰਨਦੀ ਹੈ। ਪਤਾ ਨਹੀਂ ਕਿੱਥੋਂ ਇੰਨਾ ਲੱਗੀ ਜਾਂਦਾ ਰਹਿੰਦਾ।
ਕਿਹੜੀ? ਰਾਣੀ, ਤੜਕੇ ਆਟਾ ਤੂੰ ਗੁੰਨਿਆ ਸੀ ਨਾ? ਆਟਾ ਸੋਹਣਾ ਹੈ? ਕੀ? ਲਓ ਜੀ, ਆਟਾ ਗੁੰਨ ਲਈਏ। ਘਰੇ ਨਾ ਮਾੜੀ ਜਿਹੀ ਟੈਨਸ਼ਨ ਹੋਵੇ, ਜਮਾਂ ਨਹੀਂ ਕੰਮ ਨੂੰ ਜੀ ਕਰਦਾ, ਜਮਾਂ ਵੀ। ਅੱਜ ਤਾਂ ਇੰਨਾ ਸਾਡਾ ਸਾਰੇ ਟੱਬਰ ਦਾ ਹੀ ਮੰਦਾ ਹਾਲ ਸੀਗਾ, ਐ ਨਹੀਂ ਵੀ ਇੱਕ ਦਾ, ਵੀ ਜਾਂ ਮੈਂ ਟੈਨਸ਼ਨ ਲਈ ਹੈ ਜਾਂ ਕਰਨ ਦੇ ਪਾਪਾ ਨੇ ਲਈ ਹੈ। ਅਸੀਂ ਤਾਂ ਕੋਈ ਵੀ ਨਹੀਂ ਟਿਕਿਆ, ਕੋਈ ਵੀ ਜੀ। ਵੀਰ ਜੀ ਤਾਂ ਵਿਚਾਰਾ ਰਾਤ 8 ਵਜੇ ਉਦੋਂ ਪਿਆ ਸੀਗਾ ਵੀ ਮੈਂ ਕੱਲ ਦਿਨੇ ਟਰਾਂਸਫਾਰਮ ਸੜਿਆ ਵਾ ਸੀਗਾ, ਉਹ ਲਿਆ ਕੇ ਧਰਨਾ ਸੀਗਾ ਖੇਤ, ਤੇ ਉਹ ਮੋਗੇ ਗਿਆ ਵਾ ਸੀਗਾ। ਰਾਤ ਟਾਈਮ ਨਾਲ ਰੋਟੀ ਖਾ ਕੇ ਪੈ ਗਿਆ, ਕਹਿੰਦਾ ਮੈਨੂੰ ਤਾਂ ਨੀਂਦ ਆਉਂਦੀ ਹੈ, ਮੈਂ ਦਿਨੇ ਨਹੀਂ ਪਿਆ, ਮੈਂ ਤਾਂ ਪੈ ਜਾਣਾ। ਜਦੋਂ 8:30 ਵਜੇ ਦੱਸਤਾ ਵੀ ਫੋਨ ਗਵਾਚ ਗਿਆ ਕਰਨ ਦਾ, ਫਿਰ 11 ਵਜੇ ਤੱਕ ਵਿਚਾਰਾ ਨਾਲ ਤੁਰਿਆ ਫਿਰਦਾ ਰਿਹਾ। ਅੱਜ ਦਿਨੇ ਤਾਂ ਨਹੀਂ ਟਿਕੇ, ਜਿਉਂ ਲੱਗੇ ਸਵੇਰ ਤੋਂ, ਹੁਣ ਜਾ ਕੇ ਮਿਲਿਆ। ਚਲੋ ਹਜੇ ਵੀ ਸ਼ੁਕਰ ਆ ਪਰਮਾਤਮਾ ਦਾ, ਹੱਕ ਦੇ ਸੀਗੇ ਤਾਂ ਹੀ ਮੁੜਿਆ ਆ। ਗੱਲ ਸੱਚੀ ਹੈ। ਗੱਲਾਂ ਕੀ ਕਰਦੀ ਸਵੇਰ ਦੀ, ਕੈਮਰਾ ਕੀ ਔਨ ਕਰਦੀ, ਕੰਮ ਹੀ ਕਰੀ ਗਈ, ਕੰਮ ਹੀ ਕਰੀ ਗਈ, ਬਸ ਆਈਂ ਹੋਈ ਜਾਵੇ ਵੀ ਕੰਮ ਕਰਦੀ ਕਰਦੀ ਨੂੰ ਹੀ ਉੱਧਰ ਹੀ ਰਹੀ ਪਸ਼ੂਆਂ ਵਾਲੇ ਪਾਸੇ, ਇੱਧਰ ਆਈ ਨਹੀਂ ਚੌਂਤੇ 'ਚ। ਵੀ ਕੋਈ ਜਦੋਂ ਫੋਨ ਵੱਜੇ, ਜੇ ਵੀਰ ਜੀ ਦਾ ਵੱਜੇ ਤਾਂ ਉਹਦੇ ਅੱਲੀ ਨੂੰ ਆ ਜਾ, ਕੋਈ ਲੱਗਾ ਪਤਾ। ਜੇ ਕਰਨ ਦੇ ਪਾਪਾ ਦਾ ਫੋਨ ਵੱਜੇ ਤਾਂ ਉਹਦੇ ਅੱਲੀ ਨੂੰ ਜਾਵਾਂ, ਲੱਗਾ ਕੋਈ ਪਤਾ। ਬਸ ਆਈਂ ਤੁਰੀ ਫਿਰਦੀ, ਆਈਂ ਕਰਾਂ ਬਸ ਵੀ ਬਾਬਾ ਜਦੋਂ ਨੂੰ ਇਧਰੋਂ ਪਸ਼ੂਆਂ 'ਚ ਉਧਰ ਚੌਂਤੇ ਅੱਲੀ ਨੂੰ ਜਾਵਾਂ, ਉਦੋਂ ਨੂੰ ਆਈਂ ਹੋ ਜਾਵੇ ਵੀ ਕਰਨ ਦਾ ਫੋਨ ਲੱਭ ਗਿਆ। ਹੁਣ ਨਵਾਇਆ ਵਿਚਾਰਾ ਆਥਣੇ ਮਸਾਂ। ਮੈਂ ਕਿਹਾ ਨਹਾ ਤਾਂ ਲੈ ਕਮਲਿਆ, ਕੱਲ ਦਾ ਪਤਾ ਨਹੀਂ ਕਦੋਂ ਦਾ ਨਹਾਤਾ, ਨਾ ਰਾਤ ਰੋਟੀ ਖਾਧੀ, ਸਵੇਰੇ ਇੱਕ ਅੱਧੀ ਰੋਟੀ ਖਾਧੀ, ਖਾ ਕੇ ਤੇ ਉਵੇਂ ਪਨੀਰੀ ਪਨੂਰੀ ਫਿਰ ਖਿਲਾਰਨ ਲੱਗ ਗਿਆ। ਮੇਰਾ ਫੋਨ ਲੈ ਗਿਆ ਸੀਗਾ, ਮੈਂ ਕਿਹਾ ਮੇਰੇ ਵਾਲਾ ਫੋਨ ਵੀ ਤੂੰ ਲੈ ਜਾ, ਚੱਲ ਕੋਈ ਨਹੀਂ। ਮੈਂ ਕਿਹਾ ਮੈਂ ਹੁਣ ਆਥਣੇ ਸਗੋਂ ਹੱਸਣ ਲੱਗ ਗਈ। ਮੈਂ ਕਰਨ ਮੰਗਾਤਾ ਸੀਗਾ, ਗੁਰਕੀਰਤ ਕੋਲੇ ਸੀਗਾ ਇੱਕ ਸੈਮਸੰਗ ਦਾ ਫੋਨ, ਉਹ ਤੋਂ ਮੰਗਾਤਾ ਸੀਗਾ। ਮੈਂ ਕਿਹਾ ਲੈ ਤੂੰ ਇਹਦੇ ਚ ਪਾ ਲਾ, ਮੇਰਾ ਫੋਨ ਮੈਨੂੰ ਦੇ। ਮੈਂ ਕਿਹਾ ਮੇਰਾ ਤਾਂ ਅੱਜ ਵਲੌਗ ਵੀ ਰਹਿ ਗਿਆ। ਚਲੋ ਹਨੇਰਾ ਹੋ ਗਿਆ ਹੁਣ ਤਾਂ। ਤੇ ਬੀਬੀ ਨੂੰ ਆਟਾ ਗੁੰਨ ਕੇ ਫੜਾ ਦਾਂ, ਫਿਰ ਕਰਦੀ ਹਾਂ। ਲਓ ਜੀ, ਹਨੇਰਾ ਕਾਫੀ ਹੋ ਗਿਆ ਤੇ ਅੱਜ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਤੇ ਮਿਲਦੇ ਹਾਂ ਕੱਲ੍ਹ ਨਵੇਂ ਬਲੌਗ ਦੇ ਨਾਲ। ਅੱਜ ਜਿੰਨੀ ਮੈਨੂੰ ਟੈਨਸ਼ਨ ਪਈ ਆ, ਮੈਂ ਤਾਂ ਕਹਿੰਦੀ ਆ ਮਾਲਕ ਪਰਮਾਤਮਾ ਕਿਸੇ ਨੂੰ ਇੰਨੀ ਨਾ ਟੈਨਸ਼ਨ ਪਾਈ, ਕਿਸੇ ਮਾਂ ਨੂੰ ਵੀ ਇੰਨੀ ਟੈਨਸ਼ਨ ਨਾ ਪਵੇ। ਆਪਾਂ ਪਤਾ ਕੀ ਆ, ਕਹਿ ਦਿੰਨੇ ਆਪਾਂ, ਘੂਰ ਦਿੰਦੀਆਂ ਮਾਵਾਂ, ਘੂਰ ਦਿੰਨੇ। ਮੈਂ ਕਰਨ ਨੂੰ ਬਹੁਤ ਘੂਰ ਦਿੰਨੀ ਆ, ਧਨਵਿੰਦਰ ਨੂੰ ਵੀ ਘੂਰ ਦਿੰਦੀ ਸੀ, ਪਰ ਜਦੋਂ ਬੱਚਿਆਂ ਦਾ ਚਿਹਰਾ ਉਦਾਸ ਵੇਖੀਦਾ ਫਿਰ ਤਾਂ ਆਪਦਾ ਬੁਰਾ ਹਾਲ ਹੋ ਜਾਂਦਾ ਹੈ ਨਾ। ਆਈਂ ਹੁੰਦਾ ਮਾਵਾਂ ਨੂੰ। ਮੈਨੂੰ ਫਿਰ ਅੱਜ ਯਾਦ ਆਈ ਜਾਵੇ ਨਿੱਕੀ ਹੁੰਦੀ ਦੀ ਮੇਰੀ ਗੱਲ। ਮੇਰਾ ਨਾ ਕੰਨ ਦੁਖੇ ਕੇਰਾਂ, ਲੋਹੜੀ ਜੀ ਦੇ ਦਿਨ ਸੀਗੇ, ਸਿਆਲ ਦਾ ਮਹੀਨਾ ਸੀਗਾ। ਮੈਂ ਤੁਹਾਨੂੰ ਦੱਸਦੀ ਹਾਂ ਨਿੱਕੀ ਜੀ ਆਪਦੀ ਗੱਲ। ਤੇ ਮੇਰਾ ਕੰਨ ਦੁਖੇ ਤੇ ਮੇਰਾ ਮਾਮਾ ਦੇ ਕੇ ਗਿਆ ਮੂੰਗਫਲੀ ਤੇ ਰਿਉੜੀਆਂ, ਤੇ ਮੈਂ ਨਾ ਰੋਵਾਂ ਰਾਤ ਨੂੰ। ਜਦੋਂ ਮੈਂ ਰੋਵਾਂ ਤੇ ਮੇਰੀ ਬੀਬੀ ਮੈਨੂੰ ਕਵੇ ਨਾ ਵੀ ਲੈ ਤੂੰ ਰਿਉੜੀ ਖਾ ਲਾ, ਲੈ ਤੂੰ ਮੂੰਗਫਲੀ ਤੇ ਰਿਉੜੀਆਂ ਖਾ ਲਾ, ਵੇ ਤੇ ਤੇਰਾ ਮਾਮਾ ਦੇ ਕੇ ਗਿਆ ਮੂੰਗਫਲੀ ਤੇ ਰਿਉੜੀਆਂ, ਤੂੰ ਖਾ ਲਾ। ਮੈਂ ਖਾਵਾਂ ਨਾ, ਹੈ ਨਾ। ਜਦੋਂ ਕੰਨ ਦੁਖਦਾ ਸੀ, ਆਪਾਂ ਬੱਚੇ ਹੁੰਨੇ, ਮੈਂ ਛੋਟੀ ਜੀ ਸੀਗੀ ਉਦੋਂ ਸੀਗੀ, ਮੈਨੂੰ ਲੱਗਦਾ ਮੈਂ 11 ਕੁ ਸਾਲ ਦੀ ਹੋਊਂਗੀ, ਮੈਨੂੰ ਯਾਦ ਆ ਜਿੱਥੋਂ ਤੱਕ। ਤੇ ਫਿਰ ਮੈਨੂੰ ਜਦੋਂ ਮੈਂ ਰੋਣੋਂ ਹਟੀ ਨਾ, ਹਟੀ ਨਾ, ਹੈ ਨਾ, ਫਿਰ ਮੇਰੀ ਮਾਂ ਮੈਨੂੰ ਪਤਾ ਕੀ ਕਹਿੰਦੀ? ਕਹਿੰਦੀ, ਰੋ ਨਾ, ਮੇਰੇ ਦਿਲ ਨੂੰ ਕੁਛ ਹੁੰਦਾ ਜਦੋਂ ਤੂੰ ਰੋਨੀ, ਹੈ ਨਾ। ਤੇ ਉਦੋਂ ਆਪਾਂ ਬੱਚੇ ਹੁੰਨੇ ਆ, ਜਦੋਂ ਛੋਟੇ ਹੁੰਨੇ ਉਦੋਂ ਆਪਾਂ ਨੂੰ ਨਹੀਂ ਪਤਾ ਹੁੰਦਾ, ਹੈ ਨਾ, ਵੀ ਮਾਂ ਪਿਓ ਦਾ ਪਿਆਰ ਕੀ ਚੀਜ਼ ਹੁੰਦੀ ਆ। ਜਦੋਂ ਆਪਾਂ ਆਪ ਵੱਡੇ ਹੁੰਨੇ ਆ, ਆਪ ਮਾਪੇ ਬਣਦੇ, ਫਿਰ ਪਤਾ ਲੱਗਦਾ। ਰਾਤ ਜਦੋਂ ਕਰਨ ਆਇਆ, ਕਰਨ ਦਾ ਮੈਂ ਮੂੰਹ ਉੱਡਿਆ ਦੇਖਿਆ, ਕਹਿੰਦਾ ਪਾਪਾ ਮੇਰਾ ਫੋਨ ਡਿੱਗ ਪਿਆ। ਤੇ ਮੈਨੂੰ ਤਾਂ ਟੇਕ ਨਾ ਆਵੇ, ਮੈਂ ਤਾਂ ਕਿਤੇ ਗੇਟ 'ਚ 11 ਵਜੇ ਤੱਕ ਕਿਤੇ ਮੈਂ ਕੁਰਸੀ ਵਿਹੜੇ 'ਚ ਡਾਹ ਲਈ, ਕੁਰਸੀ ਤੇ ਬਹਿ ਜਾਂ। ਫਿਰ ਜਦੋਂ ਰਾਤ ਨੂੰ ਬਿਨਾਂ ਰੋਟੀ ਖਾਧੇ ਤੋਂ ਪੈ ਗਿਆ, ਫਿਰ ਮੈਂ ਤਾਂ ਅੱਖਾਂ 'ਚੋਂ ਆਪ ਮੁਹਾਰੇ ਪਾਣੀ ਆਈ ਜਾਵੇ, ਮੈਂ ਤਾਂ ਇੰਨਾ ਮਨ ਨੂੰ ਹੋਵੇ, ਹੈ ਨਾ। ਤੇ ਆਪਣਾ ਬੱਚਿਆਂ ਦੇ ਨਾਲ ਮਾਂ ਪਿਓ ਦੀ, ਮਾਵਾਂ ਦੀ ਸਾਂਝ ਜ਼ਿਆਦਾ ਹੁੰਦੀ ਆ, ਹੁੰਦਾ ਹੀ ਆ ਆਪਾਂ ਨੂੰ। ਕਿਤੇ ਮੈਂ ਸੋਚਾਂ ਰਾਤ ਨੂੰ ਪਈ ਵਾਖਰੂ, ਇੰਨੇ ਪੈਸਿਆਂ ਦੇ ਤਾਂ 2 ਤੋਲੇ ਸੋਨੇ ਦੇ ਆ ਜਾਂਦੇ ਆ, ਕਿੰਨਾ ਮਹਿੰਗਾ ਸੀਗਾ। ਚੱਲ ਜੇ ਛੋਟਾ ਮੋਟਾ, ਫਿਰ ਇੱਕ ਵਾਰ ਮਨ ਸਮਝਾ ਲਵਾਂ, ਖਸਮਾਂ ਨੂੰ ਖਾਵੇ, ਬੰਦੀ ਸੁੱਖ ਚਾਹੀਦੀ ਆ, ਤੰਦਰੁਸਤੀ ਚਾਹੀਦੀ ਆ, ਗਵਾਚ ਗਿਆ ਤਾਂ ਗਵਾਚ ਗਿਆ। ਫਿਰ ਕਹਾਂ ਜਵਾਕ ਦੇ ਵਿੱਚ ਸਾਰੇ ਡਾਕੂਮੈਂਟ, ਸਾਰਾ ਕੁਛ ਹੈ ਨਾ, ਮੇਲ ਵੀ ਇੱਕ ਵਾਰ ਈਮੇਲ ਬਣਦੀ, ਆਈਡੀਆਂ ਊਡੀਆਂ ਵਿੱਚ ਕਿੰਨਾ ਕੁਛ ਹੁੰਦਾ ਨਿਆਣਿਆਂ ਦਾ, ਵਿੱਚ ਫੋਟੋ ਆ, ਕੀ ਪਤਾ ਕਿਵੇਂ ਕੋਈ ਇਸਤੇਮਾਲ ਨਾ ਕੋਈ ਕਰ ਲੇਵੇ, ਕੋਈ ਗਲਤ ਸਿਮ ਨਾ ਵਰਤ ਲੇਵੇ। ਕਿਤੇ ਕੁਛ ਸੋਚਾਂ, ਕਿਤੇ ਕੁਛ ਸੋਚਾਂ, ਬਸ ਐਂ ਸੋਚਦੀ ਦੀ ਮੇਰੀ ਸਾਰੀ ਰਾਤ ਅੱਖਾਂ ਥਾਣੀ ਲੰਘ ਗਈ, ਜਾਗਦੀ ਦੀ, ਜਮਾਂ ਨੀਂਦ ਨਹੀਂ ਆਈ।
ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਆਂ ਤੇ ਕੱਲ ਮਿਲਾਂਗੇ। ਪ੍ਰਮਾਤਮਾ ਕਰੇ ਵਧੀਆ ਵਧੀਆ ਸੋਹਣਾ ਸੋਹਣਾ ਤੁਹਾਡਾ ਵੀ ਤੇ ਮੇਰਾ ਵੀ ਸੋਹਣਾ ਖੁਸ਼ੀਆਂ ਭਰਿਆ ਦਿਨ ਚੜ੍ਹੇ ਤੇ ਆਪਾਂ ਸੋਹਣੀਆਂ ਸੋਹਣੀਆਂ ਗੱਲਾਂ ਕਰੀਏ, ਸੋਹਣਾ ਸੋਹਣਾ ਵਲੌਗ ਪਾਈਏ। ਤੇ ਚਲੋ ਜੀ, ਮਿਲਦੇ ਆ ਕੱਲ ਨਵੇਂ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਜੇ ਆਪਣਾ ਮਨ ਸਾਫ਼ ਆ, ਹੈ ਨਾ, ਆਪਾਂ ਸਰਬੱਤ ਦਾ ਭਲਾ ਮੰਗਦੇ ਆ, ਫਿਰ ਪ੍ਰਮਾਤਮਾ ਆਪਣਾ ਵੀ ਭਲਾ ਕਰਦਾ। ਤੇ ਮੈਂ ਤਾਂ ਸਰਬੱਤ ਦਾ ਭਲਾ ਹੀ ਮੰਗਦੀ। ਜੇ ਮੈਂ ਗੁਰੂ ਘਰ ਵੀ ਜਾਂਦੀ ਹਾਂ, ਮੈਂ ਤਾਂ ਕਹਿੰਦੀ ਪ੍ਰਮਾਤਮਾ ਸਰਬੱਤ ਦਾ ਭਲਾ ਕਰੀ, ਕਿਸੇ ਦੇ ਪਿੱਛੇ ਸਾਡਾ ਵੀ ਕਰੀ। ਤੇ ਚਲੋ ਜੀ, ਕੱਲ ਮਿਲਦੇ ਆ ਫਿਰ।